ਧੰਨਵਾਦ ਮੀਡੀਆ ਵਾਲੇ ਵੀਰਾਂ ਦਾ ਵੀ, ਜਿਹੜੇ ਅੱਜ ਬਰਸਾਤ ਦੇ ਮੌਸਮ 'ਚ ਵੀ ਇੱਥੇ ਪੱਖ ਲੈਣ ਵਾਸਤੇ ਆਏ ਨੇ। ਅੱਜ ਜ਼ੋਨ ਡੀ ਵਿਖੇ ਬੀਜੇਪੀ ਕੌਂਸਲਰਸ ਵੱਲੋਂ ਟਾਈਮ ਲਿੱਤਾ ਗਿਆ ਸੀ ਵੀ ਉਹਨਾਂ ਨੇ ਆਪਣੀਆਂ ਕੁਝ ਮੁਸ਼ਕਲਾਂ ਜਿਹੜੀਆਂ ਨੇ ਉਹ ਸਾਂਝੀਆਂ ਕਰਨੀਆਂ ਚਾਹੁੰਦੇ ਨੇ ਔਰ ਉਹਨਾਂ ਨੂੰ 10 ਵਜੇ ਦਾ ਟਾਈਮ ਦਿੱਤਾ ਗਿਆ ਸੀ ਔਰ ਬਕਾਇਦਾ ਮੈਂ ਸਪੈਸ਼ਲੀ ਉਹਨਾਂ ਨੂੰ ਮਿਲਣ ਵਾਸਤੇ ਉੱਥੇ ਪਹੁੰਚੀ ਸੀ ਔਰ ਬੜੀ ਅੱਛੇ ਤਰੀਕੇ ਦੇ ਨਾਲ ਉਹਨਾਂ ਦੀ ਜਿੰਨੀਆਂ ਦਿੱਕਤਾਂ ਸੀ ਸੁਣੀਆਂ ਜਾ ਰਹੀਆਂ ਨੇ। ਤੁਸੀਂ ਕੱਲੀ ਕੱਲੀ ਵੀਡੀਓ ਮੇਰੇ ਤੋਂ ਲੈ ਸਕਦੇ ਹੋ ਜੀ, ਜਿਹੜੀ ਉਹਨਾਂ ਨਾਲ ਗੱਲਬਾਤ ਹੋ ਰਹੀ ਆ ਔਰ ਕਿਸ ਤਰੀਕੇ ਨਾਲ ਉਹਨਾਂ ਦੀ ਕੱਲੀ ਕੱਲੀ ਗੱਲ ਸੁਣ ਕੇ ਕੋਸ਼ਿਸ਼ ਕੀਤੀ ਗਈ ਵੀ ਉਹਨੂੰ ਨਾਲ ਦੀ ਨਾਲ ਮੌਕੇ ਤੇ ਹੱਲ ਕੀਤਾ ਜਾਵੇ। ਨਾਲ ਦੀ ਨਾਲ ਅਫਸਰ ਸਾਹਿਬਾਨਾਂ ਨੂੰ ਕਾਲ ਕਰਕੇ ਡਾਇਰੀ 'ਚ ਨੋਟ ਡਾਊਨ ਕਰਕੇ ਉਹਨੂੰ ਪ੍ਰੋਪਰਲੀ ਲਿਖਿਆ ਗਿਆ। ਤੇ ਸ਼ਾਇਦ ਇਹ ਮਨ ਹੀ ਬਣਾ ਕੇ ਆਉਂਦੇ ਨੇ ਪਹਿਲਾਂ ਤੋਂ ਹੀ ਵੀ ਅਸੀਂ ਸਿਰਫ ਹੰਗਾਮਾ ਕਰਨਾ, ਸਿਰਫ ਹਾਈਲਾਈਟ ਹੋਣਾ। ਜਦੋਂ ਇਹਨਾਂ ਨੇ ਦੇਖਿਆ ਕਿ ਵੀ ਬਹੁਤ ਅੱਛੇ ਤਰੀਕੇ ਦੇ ਨਾਲ ਸਾਡੀ ਹਰ ਸਮੱਸਿਆ ਸੁਣੀ ਗਈ ਹੈ, ਹਰ ਚੀਜ਼ ਦਾ ਮੈਮ ਨੇ ਔਨ the spot ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਹੈ ਔਰ ਬੜੇ ਆਰਾਮ ਦੇ ਨਾਲ, ਸਲੀਕੇ ਨਾਲ ਬੈਠ ਕੇ ਉਹਨਾਂ ਨਾਲ ਗੱਲਬਾਤ ਹੋਈ ਹੈ ਵੀ ਆਪਾਂ ਤੁਹਾਡੀਆਂ ਜਿਹੜੀਆਂ ਵੀ ਦਿੱਕਤਾਂ ਨੇ ਬੈਠ ਕੇ ਉਹਦਾ ਹੱਲ ਕਰਦੇ ਹਾਂ। ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਹੋਈ, ਕੁਝ ਨਹੀਂ ਹੋਇਆ। ਉੱਥੋਂ ਉਹਨਾਂ ਦੇ ਵਿੱਚੋਂ ਇੱਕ ਦੋ ਕਾਉਂਸਲਰ ਸੀ ਜਿਹੜੇ ਗੱਲ ਕਰਦੇ ਕਰਦੇ ਬਹੁਤ ਜ਼ਿਆਦਾ ਹਾਈਪਰ ਹੋ ਗਏ, ਇੱਕਦਮ ਖੜੇ ਹੋ ਕੇ ਬਹੁਤ ਬਦਤਮੀਜ਼ੀ ਦੇ ਨਾਲ ਉਹਨਾਂ ਨੇ ਗੱਲ ਕਰਨੀ ਸ਼ੁਰੂ ਕਰ ਦਿੱਤੀ ਔਰ ਉਹਨਾਂ ਦੇ ਆਪਣੇ ਕਾਉਂਸਲਰ ਹੀ ਉਹਨਾਂ ਨੂੰ ਚੁੱਪ ਕਰਵਾਉਣ ਲੱਗ ਗਏ ਵੀ ਜਦੋਂ ਮੈਮ ਗੱਲ ਕਰ ਰਹੇ ਨੇ, ਆਰਾਮ ਨਾਲ ਗੱਲ ਹੋ ਰਹੀ ਹੈ ਤੇ ਤੁਸੀਂ ਚੁੱਪ ਕਰਕੇ ਬੈਠ ਕੇ ਗੱਲ ਕਰੋ, ਇਹ ਗੱਲ ਨਹੀਂ ਬਣਦੀ ਵੀ ਆਪਾਂ ਉੱਚੀ ਉੱਚੀ ਬੋਲੀਏ। ਰੌਲਾ ਰੱਪਾ ਸੁਣ ਕੇ ਸਿਕਿਉਰਿਟੀ ਬਾਹਰ ਬੈਠੀ ਹੋਈ ਸੀ ਆਰਾਮ ਨਾਲ, ਉਹ ਜਸਟ ਉਹਨਾਂ ਨੇ ਅੰਦਰ ਐਂਟਰ ਕੀਤਾ ਔਰ ਐਂਟਰ ਕਰਕੇ ਉਹਨਾਂ ਨੇ ਕਿਸੇ ਨੂੰ ਵੀ ਕੁਝ ਨਹੀਂ ਕਿਹਾ। ਬਕਾਇਦਾ ਇਹ ਗੱਲ ਵੀਡੀਓ 'ਚ ਵੀ ਆਈ ਹੋਈ ਹੈ, ਲਫ਼ਜ਼ ਉਹਨਾਂ ਵੱਲੋਂ ਇਹ ਬੋਲੇ ਗਏ ਨੇ ਵੀ ਕੀ ਗੱਲ, ਤੁਸੀਂ ਪੁਲਿਸ ਵਾਲੇ ਅੰਦਰ ਬੁਲਾ ਕੇ ਸਾਨੂੰ ਡਰਾਣਾ ਧਮਕਾਉਣਾ ਚਾਹੁੰਦੇ ਹੋ? ਹਾਲਾਂਕਿ ਤੁਸੀਂ ਸਾਰੇ ਸਮਝਦਾਰ ਹੋ, ਵੀਰ ਹੋ, ਜੇ ਸਿਕਿਉਰਿਟੀ ਨਾਲ ਆ ਤਾਂ ਕਿਤੇ ਵੀ ਕੋਈ ਰੌਲਾ ਪੈਂਦਾ ਉਹਨਾਂ ਦੀ ਕੀ ਜ਼ਿੰਮੇਵਾਰੀ ਹੈ, ਮੈਨੂੰ ਸ਼ਾਇਦ ਦੱਸਣ ਦੀ ਜ਼ਰੂਰਤ ਨਹੀਂ ਹੈ। ਸਿਰਫ ਇੰਨੀ ਕੁ ਗੱਲ ਹੋਈ ਔਰ ਉਹਨਾਂ ਨੂੰ ਇੱਥੋਂ ਇਹ ਲੱਗਿਆ ਵੀ ਹੁਣ ਅਸੀਂ ਮੁੱਦਾ ਚੱਕ ਲਈਏ, ਨਾ ਕਿਸੇ ਡਿਵੈਲਪਮੈਂਟ ਦੇ ਕਾਰਜ ਨੂੰ ਲੈ ਕੇ, ਨਾ ਲੁਧਿਆਣਾ ਸ਼ਹਿਰ ਦੇ ਡਿਵੈਲਪਮੈਂਟ ਨੂੰ ਲੈ ਕੇ, ਨਾ ਕਿਸੇ ਮੁਸ਼ਕਲ ਨੂੰ ਹੱਲ ਕਰਨ ਦੇ ਉੱਤੇ ਲੈ ਕੇ ਕੋਈ ਕਿਸੇ ਤਰੀਕੇ ਦੀ ਗੱਲ ਨਹੀਂ ਹੋਈ ਔਰ ਸਿਰਫ ਔਰ ਸਿਰਫ ਹਾਈਲਾਈਟ ਕਰਨ ਵਾਸਤੇ ਇਹ ਬੇਤੁਕੀਆਂ ਗੱਲਾਂ ਜਿਹੜੀਆਂ ਉਹਨਾਂ ਵੱਲੋਂ ਕੀਤੀਆਂ ਗਈਆਂ ਔਰ ਉੱਥੇ ਬੈਠ ਕੇ ਉਹਨਾਂ ਨੇ ਉਸ ਤੋਂ ਬਾਅਦ ਫਿਰ ਧਰਨਾ ਲਗਾਇਆ।
ਮੈਡਮ, ਇੱਕ ਵੀਡੀਓ ਸਭ ਕੁਝ ਵਾਇਰਲ ਹੋਈ ਸੀ, ਇੱਕ 35 ਨੰਬਰ ਵਾਰਡ ਹੈ ਪੈਂਦਾ ਗਿਆਸਪੁਰੇ ਦਾ, ਉਹਦਾ ਇੱਕ ਕੌਂਸਲਰ ਹੈ ਕਾਂਤੀ, ਉਹਦੀ ਪਤਨੀ ਦਾ ਹਸਬੈਂਡ ਹੈ ਕਾਂਤੀ।
ਜੀ।
ਤੁਹਾਡੇ ਗਾਰਡ ਹੈ ਕੋਈ ਦਵਿੰਦਰ ਸ਼ਾਇਦ ਨਾਮ ਦੱਸ ਰਹੇ, ਕੋਈ ਐਸਾ ਹੀ ਹੋਊਗਾ।
ਜੀ।
ਕਹਿੰਦੇ ਉਹਨਾਂ ਨੇ ਬਾਂਹ ਤੋਂ ਫੜ ਕੇ ਸਾਈਡ ਤੋਂ ਕੀਤਾ, ਜਦੋਂ ਸਾਈਡ ਕੀਤਾ ਕਹਿੰਦੇ ਬਾਹਰ ਚਲੋ ਤੁਸੀਂ, ਚਾਹੇ ਉਹ ਤਲਖੀ ਚ ਕਿਹਾ, ਚਾਹੇ ਉਹ ਆਪਣੇ ਲਹਿਜੇ 'ਚ ਕਿਹਾ ਹੋਊਗਾ, ਲੇਕਿਨ ਇਸ ਗੱਲ ਦਾ ਗੁੱਸਾ ਲੈ ਕੇ ਉਹਨਾਂ ਵੀ ਸਾਨੂੰ ਮੌਜੂਦਾ ਕੌਂਸਲਰ ਨੂੰ ਇੰਨੀ ਅਲਫਾਜ਼ ਬੋਲੇ ਗਏ, ਅਸੀਂ ਮੌਜੂਦਾ ਕੌਂਸਲਰ ਸੀ ਤੇ ਸਾਨੂੰ ਧੱਕੇ ਮਾਰ ਕੇ ਬਾਹਰ ਕੱਢਿਆ।
ਜੀ। ਜ਼ਰੂਰ, ਤੁਸੀਂ ਇੱਕ ਵਾਰ ਵੀਡੀਓ ਪੂਰੀ ਇਹ ਵੀ ਚੈੱਕ ਕਰ ਸਕਦੇ ਹੋ। ਉਸ ਤੋਂ ਇਲਾਵਾ ਵੀ ਉੱਥੇ ਸਿਰਫ ਉਹਨਾਂ ਨੂੰ ਇਹ ਕਿਹਾ ਗਿਆ ਵੀ ਆਰਾਮ ਨਾਲ ਪਲੀਜ਼ ਬੈਠ ਕੇ ਗੱਲ ਕਰ ਲਓ ਔਰ ਮੇਰੇ ਵੱਲੋਂ ਵੀ ਬਾਰ-ਬਾਰ ਬੇਨਤੀ ਕੀਤੀ ਗਈ ਵੀ ਆਪਾਂ ਜੋ ਵੀ ਗੱਲ ਹੈਗੀ ਹੈ, ਜਿਵੇਂ ਪਹਿਲਾਂ ਬੈਠ ਕੇ ਗੱਲ ਕਰ ਰਹੇ ਸੀ, ਗੱਲ ਕਰ ਲੈਂਦੇ ਹਾਂ। ਔਰ ਸ਼ਾਇਦ ਤੁਸੀਂ ਬਾਅਦ ਚੋਂ ਜਿਹੜਾ ਵੀ ਚਾਹੇਗਾ ਮੇਰੇ ਤੋਂ ਵੀਡੀਓ ਲੈ ਸਕਦੇ ਹੋ। ਉਸ ਰੌਲੇ ਦੇ ਵਿੱਚ ਵੀ ਮੇਰੇ ਮੂੰਹੋਂ ਵੀਰ ਜੀ ਨਿਕਲ ਰਿਹਾ ਵੀ ਵੀਰ ਜੀ ਪਲੀਜ਼ ਬੈਠ ਕੇ ਗੱਲ ਕਰ ਲਈਏ, ਵੀਰ ਜੀ ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ। ਔਰ ਇਸ ਤੋਂ ਇਲਾਵਾ ਮੇਰੇ ਮੂੰਹੋਂ ਅਲਫਾਜ਼ ਨਹੀਂ ਨਿਕਲਿਆ ਔਰ ਜੋ ਉਹਨਾਂ ਦੀ ਵਰਡਿੰਗ ਸੀ ਜਾਂ ਉਹਨਾਂ ਦਾ ਨੇਚਰ ਸੀਗਾ ਬੋਲਣ ਦਾ ਜਾਂ ਜਿਸ ਲਹਿਜੇ 'ਚ ਉਹ ਗੱਲ ਕਰ ਰਹੇ ਸੀ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆਪੇ ਹੀ ਆ ਜਾਏਗਾ, ਜਿਹਦੇ ਵਿੱਚ ਦੁੱਧ ਤੋਂ ਦੁੱਧ ਤੇ ਪਾਣੀ ਤੋਂ ਪਾਣੀ ਹੋ ਜਾਏਗਾ।
ਬਿਲਕੁਲ, ਹਾਈਪਰ ਤਾਂ ਉਹ ਭਾਜਪਾ ਵਰਕਰ ਵੀ ਹੋਏ ਸੀ। ਉਹਨੇ ਇਹ ਵੀ ਗੱਲ ਕੀਤੀ ਕਿ ਵੀ ਇਹ ਸਾਨੂੰ ਇਹ ਵੀ ਤੁਹਾਡੇ ਵੱਲੋਂ ਅਲਫਾਜ਼ ਤੁਹਾਡੇ ਨਾਮ ਦਿੱਤਾ ਗਿਆ ਵੀ ਮੇਅਰ ਸਾਹਿਬ ਨੇ ਸਾਨੂੰ ਇਹ ਗੱਲ ਕੀਤੀ ਹੈ ਵੀ ਤੁਹਾਡਾ ਕੋਈ ਵੀ ਸਰਕਾਰੀ ਕੰਮ ਤੁਹਾਡਾ ਬੰਦਾ ਤੁਹਾਡਾ ਕੰਮ ਨਹੀਂ ਕਰੂਗਾ ਤੇ ਜੇ ਕਰਾ ਸਕਦੇ ਕਰਾ ਲਓ।
ਲਾਸਟ ਮੂਮੈਂਟ ਤੱਕ ਮੇਰੇ ਅਕੋਰਡਿੰਗ ਉਹਨਾਂ ਨੇ ਜਦੋਂ ਵੀਡੀਓਗ੍ਰਾਫੀ ਸ਼ੁਰੂ ਕੀਤੀ, ਲਾਸਟ ਮੂਮੈਂਟ ਤੱਕ ਪੂਰੀ ਵੀਡੀਓਗ੍ਰਾਫੀ ਹੁੰਦੀ ਰਹੀ ਹੈ। ਅਗਰ ਉਹਨਾਂ ਕੋਲ ਮੇਰੇ ਇਹ ਬੋਲੇ ਹੋਏ ਅਲਫਾਜ਼ ਕਿਤੇ ਵੀ ਹੈਗੇ ਨੇ, ਤੁਸੀਂ ਜੋ ਕਹੋਗੇ ਮੈਂ ਕਰਨ ਨੂੰ ਤਿਆਰ ਹਾਂ। ਮੈਨੂੰ ਇਹ ਪਾਰਟੀ ਨੇ ਇਸ ਸੀਟ ਤੱਕ ਪਹੁੰਚਾਇਆ, ਚੁਣ ਕੇ ਨੁਮਾਇੰਦਾ ਬਣਾ ਕੇ ਭੇਜਿਆ ਗਿਆ। ਮੇਰੇ ਸਾਰੇ ਵੀਰ ਨਾਲ ਨੇ, ਸਾਰੇ ਐਮਐਲਏ ਸਾਹਿਬਾਨ, ਸਾਰੇ ਕੌਂਸਲਰ ਸਾਹਿਬਾਨ ਨਾਲ ਨੇ। ਇੰਨੀ ਗੱਲ ਅਸੀਂ ਵੀ ਸਮਝਦੇ ਹਾਂ ਔਰ ਕਦੇ ਵੀ ਅਗਰ ਮੇਰੇ ਮਨ 'ਚ ਇਸ ਤਰ੍ਹਾਂ ਦੀ ਗੱਲ ਹੁੰਦੀ ਵੀ ਉਹਨਾਂ ਦਾ ਕੰਮ ਨਹੀਂ ਜਾਂ ਕੋਈ ਵੀ ਤਰੀਕੇ ਦੀ ਹੁੰਦੀ, ਤਾਂ ਸ਼ਾਇਦ ਇੰਨੇ ਪਿਆਰ ਦੇ ਨਾਲ ਬੈਠ ਕੇ ਕੱਲੀ ਕੱਲੀ ਚੀਜ਼ ਅਫਸਰ ਸਾਹਿਬਾਨਾਂ ਨੂੰ ਮੌਕੇ ਤੇ ਕਾਲ ਕਰਕੇ ਨਹੀਂ ਕੀਤੀ ਜਾਣੀ ਸੀ।
ਆਰੋਪ ਤਾਂ ਪਾਰਸ਼ੈਲਿਟੀ ਦੀ ਵੀ ਗੱਲ ਵੀ ਪਾਰਸ਼ੈਲਿਟੀ ਕੀਤੀ ਜਾ ਰਹੀ ਹੈ ਮੌਜੂਦਾ ਕੌਂਸਲਰ ਨਾਲ।
ਦੇਖੋ, ਵਿਰੋਧ ਦੀ ਧਿਰ ਹੈ, ਉਹਨਾਂ ਦਾ ਕੰਮ ਹੈ ਵਿਰੋਧ ਕਰਨਾ ਔਰ ਜਿਸ ਤਰੀਕੇ ਨਾਲ ਉਹ ਕਹਿ ਰਹੇ ਨੇ ਵੀ ਕੰਮ ਨਹੀਂ ਹੋ ਰਿਹਾ ਕੁਝ ਵੀ, ਐਮਐਲਏ ਸਾਹਿਬਾਨ ਕੋਲ ਬੈਠੇ ਨੇ, ਇਹਨਾਂ ਦੇ ਹਲਕਿਆਂ ਦੇ ਵਿੱਚੋਂ ਬਕਾਇਦਾ ਵਾਰਡ ਆਉਂਦੇ ਨੇ ਔਰ ਮੈਨੂੰ ਨਹੀਂ ਲੱਗਦਾ ਵੀ ਸਿੰਗਲ ਐਸਾ ਵਾਰਡ ਹੋਏਗਾ ਜਿੱਥੇ ਵੀ ਕੋਈ ਵੀ ਡਿਵੈਲਪਮੈਂਟ ਦਾ ਕਾਰਜ ਨਹੀਂ ਹੋ ਰਿਹਾ। ਸੋ ਆਪਾਂ ਅਗਰ ਇਹਦੀ ਗਰਾਊਂਡ ਰਿਐਲਿਟੀ ਦੇਖਣੀ ਹੈ, ਨੋ ਡਾਊਟ ਓਪਨਲੀ ਆਪਾਂ ਵਾਰਡਸ ਦੇ ਵਿੱਚ ਜਾ ਕੇ ਦੇਖ ਸਕਦੇ ਹਾਂ, ਹਲਕਿਆਂ ਦੇ ਵਿੱਚ ਜਾ ਕੇ ਆਪਾਂ ਦੇਖੀਏ ਤੇ ਤੁਹਾਨੂੰ ਆਪੇ ਨਜ਼ਰ ਆ ਜਾਏਗਾ ਵੀ ਜਿਹੜੇ ਡਿਵੈਲਪਮੈਂਟ ਦੇ ਕਾਰਜ ਹੈ, ਕਿਸੇ ਡਿਸਪਾਈਟ ਆਫ that ਕਿ ਕਿਹਦਾ ਕਿਹਦਾ ਵਾਰਡ ਹੈ, ਕਿਹਦਾ ਨਹੀਂ ਹੈ, ਡਿਸਪਾਈਟ ਆਫ that Ludhiana ਸ਼ਹਿਰ ਨੂੰ ਜਿੱਥੇ ਵੀ ਡਿਵੈਲਪਮੈਂਟ ਦੀ ਜ਼ਰੂਰਤ ਹੈ, ਉਹਨੂੰ ਬਕਾਇਦਾ ਪੂਰਾ ਕੀਤਾ ਜਾ ਰਿਹਾ ਹੈ।
ਮੈਡਮ, ਕਿਹੜੇ ਅਜਿਹੇ ਕੰਮ ਸੀ ਜਿਨ੍ਹਾਂ ਕਰਕੇ ਉਹਨਾਂ ਨੂੰ ਆਉਣਾ ਪਿਆ? ਤਾਂ ਜਿਵੇਂ ਉਹਨਾਂ ਨੇ ਕਿਹਾ ਬਰਸਾਤੀ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ, ਮੱਛਰ ਫੈਲਣ ਦਾ ਡਰ ਬਣਿਆ ਹੋਇਆ ਹੈਗਾ, ਇਹ ਕੰਮ ਸੀਗੇ ਜਾਂ ਇਹ ਤੋਂ ਇਲਾਵਾ ਕੋਈ ਕੰਮ ਸੀਗੇ?
ਜੀ ਬਿਲਕੁਲ ਜੈਨੂਅਨ ਜੇ ਗੱਲਾਂ ਸੀਗੀਆਂ ਜਿਹੜੀਆਂ ਉਹ ਗੱਲ ਕਰ ਰਹੇ ਸੀ। ਇੱਕ ਤਾਂ ਕੁਝ ਫੋਗਿੰਗ ਮਸ਼ੀਨਸ ਦਾ ਉਹਨਾਂ ਦੀਆਂ ਖਰਾਬ ਹੋਈਆਂ ਹੋਈਆਂ ਸੀ ਤੇ ਉਹ ਚਾਹੁੰਦੇ ਸੀ ਵੀ ਉਹ ਖਰਾਬ ਹੋਈਆਂ ਠੀਕ ਹੋ ਜਾਣ, ਤੇ ਉਹਦੇ ਲਈ ਮੇਰੀ ਨਾਲ ਦੀ ਨਾਲ ਗੱਲ ਹੋਈ ਕਿ ਵੀ ਤੁਸੀਂ fogging machines at present urgency basis ਤੇ ਠੀਕ ਕਰਵਾ ਕੇ ਇਹਨਾਂ ਨੂੰ ਮਤਲਬ ਡਿਸਟਰੀਬਿਊਟ ਕਰ ਦਿਓ, ਤਾਂ ਕਿ ਜੋ ਇਹ ਕਾਰਜ ਚਾਹੁੰਦੇ ਨੇ ਜਾਂ ਹੋਣਾ ਵੀ ਬਣਦਾ ਆ ਵੀ ਇਹਨੂੰ ਆਪਾਂ ਕੰਪਲੀਟ ਅਪ ਕਰ ਪਾਈਏ।
ਜੀ ਬਿਲਕੁਲ।
ਮਸ਼ੀਨਰੀ ਹੈ, ਕਿਤੇ ਖਰਾਬ ਹੋ ਜਾਂਦੀ ਹੈ ਤਾਂ ਇਮੀਡੀਏਟ ਉਹਦੀ ਰਿਪੇਅਰ ਹੋਣੀ ਜ਼ਰੂਰੀ ਹੈ। ਉਸ ਤੋਂ ਇਲਾਵਾ ਜਿਹੜੀ ਸਫਾਈ ਦੀ ਗੱਲ ਕੀਤੀ ਗਈ ਔਰ ਮੇਰੇ ਵੱਲੋਂ ਉਹਨਾਂ ਨੂੰ ਸਪੈਸ਼ਲੀ ਪੁੱਛਿਆ ਵੀ ਗਿਆ ਵੀ ਕਿਹੜਾ ਐਸਾ ਵਾਰਡ ਹੈਗਾ ਜਿੱਥੇ ਲੱਗਦਾ ਵੀ ਆਪਾਂ ਨੂੰ ਹਜੇ ਵੀ ਕੋਈ ਹੋਰ ਜ਼ਿਆਦਾ ਬੈਟਰ ਕਲੀਨਿੰਗ ਕਰਾਉਣ ਦੀ ਜ਼ਰੂਰਤ ਹੈ। ਬਾਕੀ ਮੇਰੇ ਹਿਸਾਬ ਦੇ ਨਾਲ ਤਾਂ ਆਲਮੋਸਟ ਜਿੰਨੀਆਂ ਮੇਜਰ ਲਾਈਨਸ ਨੇ, ਸਾਡੇ ਐਮਐਲਏ ਸਾਹਿਬਾਨਾਂ ਨੇ ਵੀ ਆਪਣੇ ਆਪਣੇ ਪੂਰੇ ਹਲਕੇ ਦਾ ਧਿਆਨ ਰੱਖਿਆ, ਕੌਂਸਲਰ ਸਾਹਿਬਾਨਾਂ ਨੇ ਵੀ, ਔਰ ਪੂਰੀ ਕੋਸ਼ਿਸ਼ ਰਹੀ ਹੈ ਵੀ ਹਰ ਇੱਕ ਦੀ ਜਿਹੜੀ ਕਲੀਨਿੰਗ ਹੈ ਉਹ ਹੋ ਜਾਵੇ। ਤੇ ਇੰਟਰਨਲ ਗਲੀਆਂ ਦੀ ਉਹ ਗੱਲ ਕਰ ਰਹੇ ਸੀਗੇ ਔਰ ਮੈਂ ਉਹਨਾਂ ਨੂੰ ਕਿਹਾ ਵੀ ਉਹਦੀ ਸਫਾਈ ਵੀ ਜ਼ਰੂਰੀ ਹੈ, ਬਾਕੀ ਜਿੱਥੇ ਵੀ ਜ਼ਰੂਰਤ ਹੋਏਗੀ ਜਿਸ ਤਰੀਕੇ ਦੀ ਸਫਾਈ ਹੈ ਹੋ ਜਾਏਗੀ। ਅਗਰ ਅਫਸਰਾਂ ਵੱਲੋਂ ਕੋਈ ਕੁਤਾਹੀ ਹੈ ਤਾਂ ਤੁਸੀਂ ਦੱਸੋ। ਸਿਰਫ ਇੰਨੀ ਗੱਲ ਹੋਈ ਔਰ ਇਸ ਤੋਂ ਇਲਾਵਾ ਤਾਂ ਕੁਝ ਹੋਰ ਖਾਸ ਡਿਮਾਂਡ ਨਹੀਂ ਸੀ। ਸਟਰੀਟ ਲਾਈਟਸ ਦੀ ਗੱਲ ਸੀਗੀ ਵੀ ਸਾਨੂੰ ਲਾਈਟਸ ਚਾਹੀਦੀ ਹੈ, ਤਾਂ ਉਹ ਵੀ ਉਹਨਾਂ ਨੂੰ ਨਾਲ ਹੀ ਕਲੀਅਰ ਕਰਤਾ ਸੀ ਵੀ ਜਿਸ ਤਰ੍ਹਾਂ ਹੀ ਟੈਂਡਰ ਲਾ ਕੇ ਨਵੀਆਂ ਲਾਈਟਸ ਆਉਂਦੀਆਂ, ਜਿੱਥੇ ਜਿੱਥੇ ਜ਼ਰੂਰਤ ਉੱਥੇ ਲੱਗ ਜਾਣਗੀਆਂ।
ਜਿਹੜੀ ਹੁਣ ਪੱਤਰਕਾਰ ਵਾਰਤਾ ਕੀਤੀ ਹੈ, ਹੁਣ ਤੁਸੀਂ ਕੋਈ ਕੰਪਲੇਂਟ ਦੇ ਰਹੇ ਹੋ ਉਹਨਾਂ ਦੇ ਖਿਲਾਫ ਜਾਂ ਕੋਈ ਐਕਸ਼ਨ ਲੈ ਰਹੇ ਹੋ, ਉਹਦੇ ਬਾਰੇ ਸਾਰਾ ਥੋੜਾ ਦੱਸ ਦਿਓ।
ਮੈਂ ਦੇਖੋ ਜੀ ਜ਼ਰੂਰ ਇਹ ਗੱਲ ਕਲੀਅਰ ਕਰਾਂਗੀ ਕਿ ਜੇ ਕੋਈ ਤੁਹਾਡੇ ਨਾਲ ਅੱਛੇ ਤਰੀਕੇ ਦੇ ਨਾਲ ਚੱਲ ਰਿਹਾ ਆ, ਇੱਕ ਮਹਿਲਾ ਹੋਣ ਦੇ ਨਾਤੇ ਖਾਸ ਤੌਰ ਤੇ ਮੈਂ ਇਹ ਗੱਲ ਕਹਿਣਾ ਚਾਹਾਂਗੀ ਵੀ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ ਵੀ ਇੱਕ ਮਹਿਲਾ ਨੂੰ ਦੱਬਿਆ ਜਾਵੇ। ਉਹਨਾਂ ਤੋਂ ਡਾਈਜੈਸਟ ਨਹੀਂ ਕਰ ਪਾ ਰਿਹਾ ਕਿਸ ਤਰ੍ਹਾਂ ਇੱਕ ਆਮ ਘਰ ਦੀ ਧੀ ਉਸ ਕੁਰਸੀ ਤੇ ਆ ਕੇ ਬੈਠੀ ਹੈ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਹਰ ਕਠਿਨ ਤੋਂ ਕਠਿਨ ਸਵਾਲ ਦਾ ਮੈਂ ਬਿਲਕੁਲ ਨਰਮਾਈ ਦੇ ਨਾਲ ਜਵਾਬ ਦਿੱਤਾ। ਉਹਨਾਂ ਕੋਲ ਕੋਈ ਜਦੋਂ ਮੁੱਦਾ ਨਹੀਂ ਬਚਿਆ ਵੀ ਸਾਡੇ ਕਹੀ ਗੱਲ ਦਾ ਕੋਈ ਅਪੋਜ਼ ਨਹੀਂ ਹੋਇਆ, ਜੋ ਅਸੀਂ ਕਹਿ ਰਹੇ ਹਾਂ ਸਾਡੇ ਕਹੇ ਗੱਲਾਂ ਤੇ ਫੁੱਲ ਚੜਾਏ ਜਾ ਰਹੇ ਨੇ, ਤਾਂ ਫਿਰ ਉਹਨਾਂ ਨੂੰ ਲਾਸਟ ਮੁੱਦਾ ਇਹ ਜਿਹੜਾ ਗਨਮੈਨ ਵਾਲਾ ਉਹਨਾਂ ਨੇ ਵਿਦਆਊਟ ਐਨੀ ਰਿਮ ਰੀਜ਼ਨ ਹੈ ਇਹ ਚੱਕਿਆ।
ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਜਾ ਰਹੀ ਹੈ ਹੁਣ ਕੋਈ ਇਹਦੇ ਬਾਰੇ?
ਤੁਹਾਡੇ ਨਾਲ ਬਦਤਮੀਜ਼ੀ ਹੋਈ ਹੈ?
ਬਿਲਕੁਲ ਜੀ, ਉਹਨਾਂ ਨੇ ਉੱਚੀ ਉੱਚੀ ਬੋਲ ਕੇ ਉੱਥੇ ਤੋਹੀਨ ਕੀਤੀ ਉਸ ਸੀਟ ਦੀ, ਤੋਹੀਨ ਕੀਤੀ ਉਸ ਦਫ਼ਤਰ ਦੀ ਜਿੱਥੇ ਉਹ ਆਏ ਸੀ। ਜੇ ਆਪਣੀ ਵਧੀਆ ਤਰੀਕੇ ਨਾਲ ਗੱਲ ਹੋ ਰਹੀ ਸੀ ਤਾਂ ਉਹਨੂੰ ਸ਼ਾਇਦ ਉਸੇ ਤਰੀਕੇ ਦੇ ਨਾਲ ਅੰਤ ਵੀ ਕਰਨਾ ਚਾਹੀਦਾ ਸੀ। ਜੇ ਕੋਈ ਦਿੱਕਤ ਮੇਜਰ ਸੀ ਤਾਂ ਜਿਸ ਤਰ੍ਹਾਂ ਆਪਾਂ ਬੈਠ ਕੇ ਗੱਲ ਕਰ ਰਹੇ ਸੀ, ਮੈਂ ਤੁਹਾਨੂੰ ਫੇਰ ਕਿਹਾ ਵੀ ਮੈਂ ਵਰਬਲੀ ਨਹੀਂ ਕਹਿ ਰਹੀ, ਵਿਦ ਐਵੀਡੈਂਸ ਵੀ ਉਹ ਕੱਲੀ ਕੱਲੀ ਵੀਡੀਓ ਬਣੀ ਹੈ ਵੀ ਜਿਸ ਤਰੀਕੇ ਨਾਲ ਉਹਨਾਂ ਦੀ ਕੱਲੀ ਕੱਲੀ ਪ੍ਰੋਬਲਮ ਦਾ ਸੋਲਿਊਸ਼ਨ ਹੋਇਆ ਤੇ ਜਿਸ ਤਰੀਕੇ ਨਾਲ ਉਹ ਬੋਲੇ, ਜੈਂਟਸ ਉੱਠ ਕੇ ਬੋਲੇ, ਉਹਨਾਂ ਦਾ ਬੋਲਣਾ ਇਸ ਤਰ੍ਹਾਂ ਨਹੀਂ ਬਣਦਾ ਸੀ।
ਮੈਡਮ, ਕੀ ਐਕਸ਼ਨ ਕੀ ਹੈ? ਐਕਸ਼ਨ ਕੀ ਹੈ? ਐਕਸ਼ਨ ਕੀ ਹੈ ਤੁਹਾਡਾ? ਐਕਸ਼ਨ ਦੱਸ ਦਿਓ ਸਾਨੂੰ ਕੀ ਆ, ਜੇ ਸਾਨੂੰ ਪਤਾ ਲੱਗੇ। ਉਹ ਕਹਿੰਦੇ ਮੇਅਰ ਸਾਹਿਬ ਮਾਫੀ ਮੰਗਣ, ਤੁਹਾਡਾ ਐਕਸ਼ਨ ਕੀ ਆ ਔਰ ਤੁਸੀਂ ਇਹ ਤੇ ਐਕਸ਼ਨ ਕੀ ਆ ਤੁਹਾਡਾ?
3 ਦਿਨ ਦਾ
ਬਿਲਕੁਲ ਜੀ, ਚਾਹੇ ਉਹ ਜੋ ਮਰਜ਼ੀ ਕਹਿਣ, ਅਗਰ ਮਾਫੀ ਮੰਗਣ ਵਾਲੀ ਕੋਈ ਗੱਲ ਹੋਊਗੀ ਤਾਂ ਮੈਂ ਕਦੇ ਗੁਰੇਜ਼ ਨਹੀਂ ਕਰਾਂਗੀ ਇਸ 'ਚ, but I am very clear ਕਿ I was not at all faulty anywhere. ਔਰ ਜੋ ਭੱਦੀ ਸ਼ਬਦਾਵਲੀ ਉਹਨਾਂ ਵੱਲੋਂ ਵਰਤੀ ਗਈ, ਖਾਸ ਤੌਰ ਤੇ ਉਹਨਾਂ ਬੀਜੇਪੀ ਨੁਮਾਇੰਦਿਆਂ ਵੱਲੋਂ ਜੋ ਉੱਥੇ ਮੌਜੂਦ ਨਹੀਂ ਸਨ, ਔਰ ਉਹਨਾਂ ਨੇ ਬਿਨਾਂ ਵੈਰੀਫਿਕੇਸ਼ਨ ਕੀਤੇ, ਚਾਹੇ ਉਹਨਾਂ ਦੇ ਪ੍ਰਧਾਨ ਸਾਹਿਬ ਸਨ ਚਾਹੇ ਕੋਈ ਵੀ ਸੀ, ਉਹਨਾਂ ਨੇ ਬਿਨਾਂ ਵੈਰੀਫਿਕੇਸ਼ਨ ਕੀਤੇ ਆਮ ਆਦਮੀ ਪਾਰਟੀ ਦੇ ਖਿਲਾਫ ਇੰਨਾ ਕੁਝ ਬੋਲਿਆ, ਸਾਡੇ ਨੁਮਾਇੰਦਿਆਂ ਦੇ ਖਿਲਾਫ ਬੋਲਿਆ, ਮੇਰੇ ਖਿਲਾਫ ਬੋਲਿਆ। ਐਂਡ ਸਾਡੀ ਪਾਰਟੀ ਸਾਰੀ ਅੱਜ ਇੱਥੇ ਖੜੀ ਹੈ, ਸਾਰੇ ਹਲਕੇ ਦੇ ਕੌਂਸਲਰ ਸਾਹਿਬਾਨ, ਐਮਐਲਏ ਸਾਹਿਬਾਨ ਮੌਜੂਦ ਨੇ। ਅਸੀਂ ਇਹਦੇ ਬਾਰੇ ਜੋ ਬਣਦਾ ਸਟ੍ਰਿਕਟ ਸਟੈਪ ਹੋਊਗਾ ਉਹ ਕਰਾਂਗੇ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ ਵੀ ਇਹਨਾਂ ਬੀਜੇਪੀ ਕੌਂਸਲਰਸ ਵੱਲੋਂ ਹੀ ਇੱਕ ਕੌਂਸਲਰ ਦਾ ਮੈਨੂੰ ਮੈਸੇਜ ਆਇਆ ਮੇਰੇ ਫੋਨ ਤੇ, ਮੈਂ ਦਿਖਾ ਵੀ ਦਿੰਨੀ ਆ, ਔਰ ਬਕਾਇਦਾ ਉਹਨਾਂ ਨੇ ਮੈਨੂੰ ਲਿਖ ਕੇ ਭੇਜਿਆ ਕਿ ਮੈਮ ਤੁਸੀਂ ਬੋਦਰ ਨਹੀਂ ਕਰਨਾ, ਇਹਨਾਂ ਦੀਆਂ ਇਹੀ ਆਦਤਾਂ ਨੇ, ਮੈਨੂੰ ਪਤਾ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ।
ਤੇ ਉਹਦਾ ਨਾਮ ਲੈ ਦਿਓ ਮੈਡਮ, ਨਾਮ ਲੈ ਦਿਓ ਅਸੀਂ।
ਮੈਂ ਪਲੀਜ਼ ਮੈਂ ਇਹ ਚੀਜ਼ ਨਹੀਂ ਚਾਹੁੰਦੀ, ਮੈਂ ਤੁਹਾਨੂੰ ਇਹ ਚੀਜ਼ ਨਹੀਂ ਚਾਹੁੰਦੀ ਇਸ ਤਰ੍ਹਾਂ ਦਾ। ਮੈਂ ਪਲੀਜ਼ ਪਲੀਜ਼ ਐਪਰੀਸੀਏਸ਼ਨ
ਮੈਡਮ ਐਪਰੀਸ਼ੀਏਟ ਕੀਤਾ,
ਤੁਹਾਡੇ ਕੰਮ ਨੂੰ ਉਹਨੇ ਸਰਾਹਿਆ, ਅੱਛਾ।
ਮੈਂ ਉਹੀ ਗੱਲ ਕਹਿ ਰਹੀ ਹਾਂ ਜੀ।
ਗਲਤੀ ਹੈ ਤਾਂ ਐਕਸੈਪਟ
ਐਪਰੀਸ਼ੀਏਟ ਕਰ ਦਿਓ।
ਬਿਲਕੁਲ ਬਿਲਕੁਲ, ਉਹ ਵੀ ਟਾਈਮ ਆਉਣ ਤੇ
ਸਾਰੇ ਕਹਿ ਰਹੇ ਆ ਉਹ ਜਿਹੜੇ ਵਿੱਚੋਂ ਨਹੀਂ ਸੀਗੇ,
ਬਿਲਕੁਲ।
ਨਹੀਂ ਨਹੀਂ ਮੈਮ, ਮੇਨ ਸਵਾਲ ਇਹ ਹੈ ਕਿ ਤੁਸੀਂ, ਤੁਹਾਡੇ ਨਾਲ ਬਦਤਮੀਜ਼ੀ ਹੋਈ ਹੈ, ਤੁਸੀਂ ਕੀ ਐਕਸ਼ਨ ਲੈ ਰਹੇ ਹੋ ਬਤੌਰ ਮਹਿਲਾ?
ਮੈਡਮ, ਇੱਕ ਸਵਾਲ।
ਕਿਉਂਕਿ ਇੱਕ ਮੇਅਰ ਤਾਂ ਹੈਗੇ ਹੀ ਹੈਗੇ ਹੋ, ਨੁਮਾਇੰਦੇ ਤਾਂ ਹੈਗੇ ਹੋ, ਉਹ ਐਜ਼ ਏ ਮਹਿਲਾ ਹੋਣ ਦੇ ਨਾਤੇ ਤੁਸੀਂ ਇਸ ਚੀਜ਼ ਦੀ ਸ਼ਿਕਾਇਤ ਮਹਿਲਾ ਆਯੋਗ ਨੂੰ ਕਰੋਗੇ ਜਾਂ ਕੰਪਲੇਂਟ ਕਰੋਗੇ?
ਬਿਲਕੁਲ, ਜੋ ਬਣਦਾ ਹੋਊਗਾ, ਸਾਡੀ ਪਾਰਟੀ ਦੇ ਸਾਡੇ ਡੀਆਈ ਵੀ ਬੈਠੇ ਨੇ ਨਾਲ, ਸਾਡੇ ਲੋਕ ਸਭਾ ਇੰਚਾਰਜ ਬੈਠੇ ਨੇ, ਪਾਰਟੀ ਦੇ ਕੌਂਸਲਰ, ਐਮਐਲਏ ਸਾਹਿਬਾਨ ਸਾਰੇ ਬੈਠੇ ਨੇ, ਸਾਡੇ ਸੀਨੀਅਰ ਡਿਪਟੀ ਮੇਅਰ ਸਾਹਿਬ ਨਾਲ ਬੈਠੇ ਨੇ। ਸੋ ਸਾਡੀ ਟੀਮ ਇਕੱਠੀ ਹੋ ਕੇ ਜੋ ਡਿਸੀਜਨ ਹੋਊਗਾ, ਜੋ ਇਹਨਾਂ ਵੱਲੇ ਸਟੈਪ ਲਿਆ ਜਾਊਗਾ, ਉਹ ਬਹੁਤ ਜਲਦੀ ਤੁਹਾਡੇ ਨਾਲ
ਮੈਡਮ, ਇੱਕ ਸਵਾਲ, ਇੱਕ ਨਾਰਥ ਔਰ ਸੈਂਟਰ ਹਲਕੇ ਕੰਮ ਬਹੁਤ ਵਧੀਆ ਅੱਛਾ ਹੋ, ਡਿਵੈਲਪਮੈਂਟ ਬਹੁਤ ਅੱਛੀ ਹੋ ਰਹੀ ਹੈ, ਸਭ ਨੂੰ ਪਤਾ ਦਿਖਾਈ ਦੇ ਰਿਹਾ ਨਾਰਥ ਔਰ ਸੈਂਟਰ ਦੇ। ਲੱਗ ਰਿਹਾ ਵੀ ਦੱਖਣੀ ਹਲਕੇ 'ਚ ਕੰਮ ਘੱਟ, ਤਾਂ ਉਹ ਕੌਂਸਲਰ ਨੇ ਤੁਹਾਨੂੰ ਕਾਫੀ ਕੀਤਾ ਵੀ ਕੰਮ ਇਹ ਦੱਖਣੀ ਹਲਕੇ ਕੰਮ ਨਹੀਂ ਹੋ ਰਿਹਾ।
ਸ਼ਾਇਦ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਉਹ ਕੌਂਸਲਰ ਦੱਖਣੀ ਹਲਕੇ ਦੇ ਨਹੀਂ ਸੀ, ਉਹ ਸੈਂਟਰ ਹਲਕੇ ਦੇ ਸੀ ਜਿਹੜੇ ਹਾਈਪਰ ਹੋ ਕੇ ਬੋਲੇ ਨੇ।
ਜਿਹੜਾ 35 ਵਾਰਡ ਆ, ਦੱਖਣੀ ਹਲਕੇ 'ਚ ਪੈਂਦਾ।
ਜੀ, ਪਰ ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਇੱਦਾਂ ਦੀ ਗੱਲ ਨਹੀਂ ਸੀ। ਬਾਕੀ ਐਮਐਲਏ ਸਾਹਿਬ ਤੁਹਾਨੂੰ
ਮੈਂ ਛੋਟੀ ਜਿਹੀ ਬੇਨਤੀ ਕਰਾਂ, ਸਾਰੇ ਦੋਸਤ ਸਾਨੂੰ ਜਾਣਦੇ ਹੀ ਨੇ, ਸਾਰਾ ਪਤਾ ਹੀ ਹੈ। ਕਿਤੇ ਨਾ ਕਿਤੇ ਇੱਕ ਮਨਸ਼ਾ ਹੁੰਦੀ ਹੈ ਕਿ ਆਪਾਂ ਵੋਟਿੰਗ ਕਰਨੀ ਹੈ, ਆਪਾਂ ਕੋਈ ਇੱਕ ਮੁੱਦਾ ਲੈ ਕੇ ਚੱਲੀਏ, ਇੱਕ ਮੁੱਦੇ ਨੂੰ ਅੱਗੇ ਪ੍ਰਚਲਿਤ ਕਰੀਏ, ਕਿਉਂਕਿ ਉਹਨਾਂ ਕੋਲ ਕੋਈ ਮੁੱਦਾ ਹੈ ਨਹੀਂ, ਪ੍ਰੈਕਟੀਕਲੀ ਮੁੱਦਾ ਨਹੀਂ ਹੈ, ਨਾ ਤਾਂ ਡਿਵੈਲਪਮੈਂਟ ਦਾ ਮੁੱਦਾ ਜਿਸ ਮੁੱਦੇ ਤੇ ਆ ਕੇ ਸਾਨੂੰ ਬੋਰ ਲੈਣ ਜਾਂ ਸਾਨੂੰ ਘੇਰ ਲੈਣ। 16 ਵਾਰਡ ਨੇ ਮੇਰੇ, 15-16 ਵਾਰਡ ਇਹਨਾਂ ਦੇ ਨੇ, ਜਿਹਦੀ ਤੁਸੀਂ ਗੱਲ ਕੀਤੀ ਸੈਂਟਰ ਔਰ ਨਾਰਥ ਦੀ, ਬਾਕੀ ਜਿੰਨੇ ਹਲਕੇ ਨੇ ਸਾਰਿਆਂ ਵੱਲ ਕਿਤੇ ਵੀ ਪਿਕ ਐਂਡ ਚੂਜ਼ ਨਹੀਂ ਹੈ। ਤੁਸੀਂ ਸਾਊਥ ਦੀ ਗੱਲ ਕਰ ਰਹੇ ਹੋ, ਸਾਡੀ ਪਾਰਟੀ ਦੇ ਦੋ ਕੌਂਸਲਰ ਨੇ ਉੱਥੇ, ਬਾਕੀ ਸਾਰੇ ਉੱਥੇ ਉਹ ਦੂਜੇ ਨੇ। ਅੱਜ ਆਪਾਂ ਫਾਈਲਾਂ ਕਢਾ ਲੈਂਦੇ ਹਾਂ, ਟੋਟਲ ਉਹਨਾਂ ਦੇ ਵਾਰਡਾਂ ਦੀ ਡਿਵੈਲਪਮੈਂਟ ਇਕੁਅਲੀ ਹੋ ਰਹੀ ਹੈ। ਕਿਤੇ ਇਹ ਕਮੀ ਨਹੀਂ ਹੈ ਕਿ ਉਸ ਸਾਊਥ ਹਲਕੇ ਦੇ ਕਿਸੇ ਵਾਰਡ ਦੇ ਵਿੱਚ ਕੋਈ ਕਮਜ਼ੋਰੀ ਹੋਵੇ, ਕਿਸੇ ਵਾਰਡ 'ਚ ਕੋਈ ਫਾਈਲ ਰੁਕੀ ਹੋਵੇ। ਇਹ ਤਾਂ ਹੁੰਦਾ ਪਿਕ ਐਂਡ ਚੂਜ਼ ਦਾ, ਆਪਾਂ ਗੱਲ ਜਿਹੜੀ ਕਰ ਲਈ pick and choose ਦੀ, pick and choose ਦੀ ਤਾਂ ਗੱਲ ਹੋਏਗੀ ਜੇ ਆਪਾਂ ਕੋਈ ਵਾਰਡ ਛੱਡਿਆ ਹੋਊਗਾ। ਤੁਸੀਂ ਏਜੰਡੇ ਦੇਖ ਸਕਦੇ ਹੋ। ਅਸੀਂ ਹੁਣ ਸਾਡੇ ਕੋਲ 550-600 ਫਾਈਲ ਸੀਗੀ, ਅਸੀਂ ਹੁਣ ਪਰਸੋਂ ਚੌਥ ਫੈਸਲਾ ਕੀਤਾ, ਹਰ ਹਲਕੇ ਦੇ ਵਿੱਚੋਂ 30-30 ਫਾਈਲਾਂ ਲਓ, ਇਕੁਅਲੀ ਸਾਰਿਆਂ ਦੀ ਕਰੋ। ਸਮਝ ਗਏ ਨਾ? ਇੱਕ ਪ੍ਰੈਕਟੀਕਲੀ ਗੱਲ ਹੁੰਦੀ ਹੈ, ਪ੍ਰੈਕਟੀਕਲੀ ਕੰਮ ਕਰਨ ਦੀ। ਕਿਸੇ ਵੀ ਵਾਰਡ ਦੇ ਵਿੱਚ, ਕਿਸੇ ਹਲਕੇ ਦੇ ਵਿੱਚ ਕੋਈ ਐਸਾ ਨਹੀਂ ਹੈ ਕਿ ਇਹ ਬੀਜੇਪੀ ਦਾ ਵਾਰਡ ਹੈ, ਇਹ ਅਕਾਲੀ ਦਲ ਦਾ ਵਾਰਡ ਹੈ, ਕਾਂਗਰਸ ਦਾ ਵਾਰਡ ਹੈ, ਆਪਾਂ ਛੱਡਣਾ ਹੈ। ਹਰ ਵਾਰਡ ਦੇ ਵਿੱਚ, ਕਿਉਂਕਿ ਉਹਦੇ ਡਿਵੈਲਪਮੈਂਟ ਤੋਂ ਬਾਅਦ ਅਸੀਂ ਵੀ ਉਸ ਹਲਕੇ 'ਚ ਜਾਣਾ ਹੈ। ਅਸੀਂ ਰੋਜ਼ ਵਿਚਰਦੇ ਹਾਂ ਹਲਕਿਆਂ ਦੇ ਵਿੱਚ। ਸਾਡੇ ਵੱਲੋਂ ਕਿਸੇ ਵੀ ਵਾਰਡ ਦੇ ਵਿੱਚ ਬਿਲਕੁਲ ਵੀ ਅਣਦੇਖੀ ਨਹੀਂ ਕੀਤੀ ਜਾਂਦੀ, ਨਾ ਹੀ ਪਿਕ ਐਂਡ ਚੂਜ਼ ਕੀਤਾ ਜਾਂਦਾ। ਪਰ ਡਿਵੈਲਪਮੈਂਟ ਸਾਰੀ ਹੈ ਜਿਹੜੀ ਮੌਕੇ ਤੇ ਮੈਂ ਮੇਅਰ ਸੀਗੇ, ਹੋਰ ਤਾਂ ਕੋਈ ਹੈ ਨਹੀਂ ਸੀਗਾ। ਜੋ ਸੱਚਾਈ ਉਹਨਾਂ ਨੇ ਦੱਸ ਦਿੱਤੀ ਆ, ਸੱਚਾਈ ਹੋਈ ਹੈ। ਪਰ ਇਹਦਾ ਰਿਜ਼ਲਟ ਤਾਂ ਇਹੀ ਹੈ ਕਿ ਉਹਨਾਂ ਮਨ ਬਣਾ ਕੇ ਆਏ ਸੀ ਕਿ ਅਸੀਂ ਕੋਈ ਨਾ ਕੋਈ ਬਖੇੜਾ ਖੜਾ ਕਰਨਾ ਹੈ, ਕਿਉਂਕਿ ਕੋਈ ਮੁੱਦਾ ਐਸਾ ਨਹੀਂ ਹੈਗਾ ਵਾਰਡਾਂ ਦੇ ਵਿੱਚ ਜਿਹੜੇ ਵਾਰਡ ਦੇ ਵਿੱਚ ਕੋਈ ਡਿਵੈਲਪਮੈਂਟ ਰੁਕੀ ਹੋਵੇ ਜਾਂ ਕੋਈ ਡਿਵੈਲਪਮੈਂਟ ਰਹਿੰਦੀ ਹੋਵੇ।
ਸਰ, ਇੱਕ ਕੁਐਸਚਨ ਮੈਂ ਲੈਣਾ। ਤੁਸੀਂ ਔਰ ਮੈਡਮ ਨੇ ਜਦੋਂ ਵੀ ਕੋਈ ਹੁਣ ਆਪਣਾ ਰਿਵਿਊ ਰੱਖਿਆ, ਉਹਦੇ ਵਿੱਚ ਬਾਰ-ਬਾਰ, ਮਤਲਬ ਇੱਕ ਸੈਂਟੈਂਸ ਦੇ ਵਿੱਚ ਦੋ ਤੋਂ ਤਿੰਨ ਵਾਰ ਡਿਵੈਲਪਮੈਂਟ ਸ਼ਬਦ ਯੂਜ਼ ਕੀਤਾ। ਅਸੀਂ ਜ਼ਿਆਦਾ ਦੂਰ ਨਹੀਂ ਜਾਂਦੇ। ਆਪਾਂ ਮੇਅਰ ਹਾਊਸ ਤੋਂ ਤਕਰੀਬਨ 600-700 ਮੀਟਰ ਅੱਗੇ ਜਾਂਦੇ ਹਾਂ, ਤਕਰੀਬਨ 3-3, 4-4 ਇੰਚ ਤੋਂ ਵੱਧ ਪਾਣੀ ਖੜਾ ਹੈ। ਆਪਾਂ ਮੇਅਰ ਮਤਲਬ ਜਿਹੜਾ
ਔਰ ਪੂਰੇ ਸ਼ਹਿਰ ਦਾ ਇਹੀ ਹਾਲ ਹੈ।
ਇੱਕ ਸੈਕਿੰਡ ਜੀ, ਇੱਕ ਸੈਕਿੰਡ।
ਦੇਖੋ, ਬਰਸਾਤਾਂ ਦੇ ਵਿੱਚ
ਡਰੇਨੇਜ ਸਿਸਟਮ ਦਾ ਜਿਹੜਾ ਬੁਰੇ ਹਾਲਾਤ ਨੇ, ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਇਹ ਹਾਲਾਤ ਬਣੇ ਹੋਏ ਨੇ ਕਿ ਪੂਰੇ ਪੰਜਾਬ ਦੀ ਜਨਤਾ ਜਿਹੜੀ ਆਮ ਆਦਮੀ ਪਾਰਟੀ ਦਾ ਵਿਰੋਧ ਕਰ ਰਹੀ ਹੈ ਔਰ ਅਸੀਂ ਡਿਵੈਲਪਮੈਂਟ ਸ਼ਬਦ ਨੂੰ ਬਾਰ-ਬਾਰ ਯੂਜ਼ ਕਰ ਰਹੇ ਹਾਂ। ਜੇ ਸਾਡਾ ਮਤਲਬ ਸਿਟੀ ਏਰੀਆਜ਼ ਆਪਾਂ ਇੰਪਰੂਵ ਨਹੀਂ ਕਰ ਪਾਏ, 3.5 ਸਾਲ ਦੇ ਲਗਭਗ ਹੋ ਚੁੱਕੇ ਨੇ ਸਾਨੂੰ, ਤੇ ਆਪਾਂ ਅੱਗੇ ਕੀ ਡਿਵੈਲਪਮੈਂਟ ਕਰਾਂਗੇ? ਇਹ ਕਿਹੜੀ ਡਿਵੈਲਪਮੈਂਟ ਦੀ ਜਿਹੜੀ ਇੱਥੇ ਬਾਰ-ਬਾਰ ਜ਼ਿਕਰ ਹੋ ਰਿਹਾ?
ਕੱਲੇ ਪੰਜਾਬ ਨੂੰ ਲੈ ਕੇ ਨਾ ਕਰੋ। ਜੇ ਅੱਜ ਯੂਪੀ ਇੱਕ ਮਿੰਟ, ਲੁਧਿਆਣੇ ਦੀ
Talking about Ludhiana only.
ਮੈਂ ਨਾ ਜਵਾਬ ਦੇਣਾ ਛੋਟਾ ਜਿਹਾ।
ਜੀ।
ਪ੍ਰੈਕਟੀਕਲੀ ਬਰਸਾਤ ਦਾ ਮਾਪਦੰਡ ਕੀਤਾ ਕਿ ਇਹ ਬੜੀ ਬਰਸਾਤ ਅੱਜ ਦੀ ਔਰ 6 ਦਿਨ ਪਹਿਲਾਂ ਜਿਹੜੀ ਬਰਸਾਤ ਹੋਈ, ਅੱਜ ਤੱਕ ਕਦੀ ਨਹੀਂ ਹੋਈ।
It's considerable.
1 ਘੰਟੇ ਵਿੱਚ, 2 ਘੰਟੇ ਵਿੱਚ ਜਿਹੜੀ ਬਰਸਾਤ ਹੋਈ ਹੈ ਔਰ ਆਪਾਂ ਹੁਣ ਚੱਲਦੇ ਹਾਂ।
ਜਿਹੜਾ ਇਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਕੋਈ
ਬ੍ਰਦਰ, ਆਪਾਂ ਬ੍ਰਦਰ ਮੇਰੀ ਛੋਟੀ, ਤੁਸੀਂ ਮੈਨੂੰ ਸਵਾਲ ਕੀਤਾ, ਜਵਾਬ ਲੈ ਲਓ। ਜਦੋਂ ਬਰਸਾਤ ਯਕਦਮ 3 ਘੰਟੇ, 2.5 ਘੰਟੇ, 4 ਘੰਟੇ ਬਰਸਾਤ ਪੈਂਦੀ ਹੈ, ਤੁਸੀਂ ਕਹਿੰਦੇ ਹੋ ਵੀ ਬਰਸਾਤ ਦੇ ਵਿੱਚ ਪਾਣੀ ਦੇ ਨਿਕਾਸ ਨਹੀਂ ਹੈ। ਹੁਣ ਆਪਾਂ ਚੱਲਦੇ ਹਾਂ ਜਿੱਥੇ ਤੁਸੀਂ ਕਹਿ ਰਹੇ ਹੋ, ਕਿਤੇ ਪਾਣੀ ਦਿਖਾ ਦੇਣਾ।
ਸਰ, ਆਪਾਂ ਚੱਲਦੇ ਹਾਂ, live ਚੱਲ ਪੈਂਦੇ ਹਾਂ ਆਪਾਂ।
ਮਤਲਬ ਸਰ, ਮੈਂ ਹੁਣੇ ਲੰਘ ਕੇ ਮੈਂ ਸਾਰਾ ਘੁੰਮ ਗਿਆ। ਮੇਰੀ ਪਹਿਲਾਂ ਗੱਲ ਸੁਣੋ ਨਾ। ਪ੍ਰੈਕਟੀਕਲੀ ਬਰਸਾਤ ਦੇ ਬਾਅਦ ਘੱਟ ਤੋਂ ਘੱਟ ਘੰਟਾ, ਡੇਢ ਘੰਟਾ ਪਾਣੀ ਦੀ ਨਿਕਾਸੀ ਵਾਸਤੇ ਚਾਹੀਦਾ ਹੁੰਦਾ। ਬਾਕੀ ਜੇ ਆਪਾਂ ਪ੍ਰੈਕਟੀਕਲੀ ਗੱਲ ਕਰੀਏ, ਜਿੰਨੀ ਕੁ ਬਰਸਾਤ ਹੋ ਰਹੀ ਹੈ ਉਹਦੇ ਵਿੱਚ ਹੁਣ ਵੀ ਅੱਜ ਦੀ ਡੇਟ ਦੇ ਵਿੱਚ ਮੈਂ ਹੁਣ ਫੋਨ ਰਸਤੇ ਕਰਦਾ ਆ ਰਿਹਾ, ਸਾਡੇ ਹਰ ਜਗ੍ਹਾ ਤੇ ਕਾਰਪੋਰੇਸ਼ਨ ਦੇ ਮੁਲਾਜ਼ਮ ਲੱਗੇ ਹੋਏ ਨੇ। ਕਿਤੇ ਵੀ ਅਣਗਹਿਲੀ ਨਹੀਂ ਵਰਤੀ ਜਾਂਦੀ ਕਿ ਅਸੀਂ ਇਹੋ ਜਿਹੀ ਅਣਗਹਿਲੀ ਵਰਤੀਏ ਜਿਹਨਾਂ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪਵੇ। ਜਿਹੜੀ ਜ਼ਿਆਦਾ ਜ਼ਰੂਰਤ ਤੋਂ ਜ਼ਿਆਦਾ ਜਦੋਂ ਬਰਸਾਤ ਪੈਂਦੀ ਹੈ, ਨੈਚੁਰਲੀ ਕਿਤੇ ਨਾ ਕਿਤੇ ਦਿੱਕਤ ਆਉਂਦੀ ਹੈ। ਬਾਕੀ ਤੁਹਾਡਾ thanks ਆ, ਤੁਸੀਂ ਦੱਸਤਾ ਥੋਰਲੀ ਜਿੰਨੀ ਅਸੀਂ ਤਕਰੀਬਨ 4 ਮਹੀਨੇ, 5 ਮਹੀਨੇ ਲਾ ਕੇ ਸਫਾਈ ਕਰਵਾਈ ਹੈ ਜਾਂ ਸਾਡਾ ਪ੍ਰੈਕਟੀਕਲ ਕੰਮ ਚੱਲਿਆ, ਇਹ ਸਿਰਫ ਇੱਕੋ ਹੋਇਆ ਕਿ ਬਰਸਾਤ ਓਵਰ ਹੋਣ ਕਰਕੇ।
ਲੇਕਿਨ ਉਹ ਸਫਾਈ ਦਿਸ ਨਹੀਂ ਰਹੀ ਸਰ ਕਿਤੇ, ਕਿਉਂਕਿ ਜਿੰਨਾ ਪਾਣੀ ਜਮ੍ਹਾਂ ਹੋ ਗਿਆ ਸ਼ਹਿਰ 'ਚ, ਉਹ ਸਫਾਈ ਦਿਸ ਨਹੀਂ
ਮਤਲਬ ਕਿ ਇਸ ਚੀਜ਼ ਨੂੰ ਐਕਸੈਪਟ ਕਰਦੇ ਹੋ ਸਰ, ਇਹਦਾ ਮਤਲਬ ਇਸ ਚੀਜ਼ ਨੂੰ ਐਕਸੈਪਟ ਕਰਦੇ ਹੋ ਕਿ ਤਿਆਰੀਆਂ ਮੁਕੰਮਲ ਨਹੀਂ ਸੀ?
ਨਹੀਂ, ਤਿਆਰੀ ਪੂਰੀ ਸੀਗੀ। ਤਿਆਰੀ ਮੈਂ ਕਿਹਾ 3 ਮਹੀਨੇ ਤੋਂ ਲਗਾਤਾਰ ਲੱਗੇ ਹੋਏ ਆ, ਤਿਆਰੀ ਵੱਲ ਕਮੀ ਨਹੀਂ ਹੈ ਸਾਡੀ। ਸਾਡੀ ਤਿਆਰੀ ਵੱਲ ਕਮੀ, ਉਹ ਤਾਂ ਸਿਰਫ ਬਖੇੜਾ ਕਰਨ ਵਾਲੀ ਗੱਲ ਹੈ, ਇੱਕ ਚੀਜ਼ ਨੂੰ ਲੈ ਕੇ ਚੱਲਣ ਵਾਲੀ ਗੱਲ ਹੈ, ਹੋਰ ਕੁਝ ਨਹੀਂ। ਆਪਾਂ ਅੱਗੇ ਪਿੱਛੇ ਦੇਖਦੇ ਹਾਂ, ਬਰਸਾਤਾਂ ਆਉਂਦੀਆਂ ਨੇ ਆ, ਤੁਹਾਡੀ 10, 20, 25 ਦਿਨ ਤੋਂ ਬਰਸਾਤ ਲਗਾਤਾਰ ਚੱਲ ਰਹੀ ਹੈ, ਕਿਤੇ ਪਾਣੀ ਆਇਆ? ਜਦੋਂ ਜਦੋਂ ਵੀ 2-4 ਘੰਟੇ ਜੋ ਯਕਦਮ ਬਰਸਾਤ ਜੋ ਬੜੀ ਸਪੀਡ ਨਾਲ ਆਉਂਦੀ ਹੈ, ਉਹਦਾ ਨਿਕਾਸ ਨੂੰ 2 ਘੰਟੇ, 1.5 ਘੰਟਾ ਲੱਗ ਜਾਂਦਾ।
ਤੁਹਾਨੂੰ ਮੈਂ ਆਪਣੇ ਹਲਕਾ ਸੈਂਟਰ ਦੀ ਦੱਸ ਦਿੰਨਾ, ਤੁਹਾਡੀ ਗੱਲ ਦਾ ਜਵਾਬ ਦੇ ਦਿੰਨਾ। 40-45 ਸਾਲ ਹੋ ਗਏ ਸੀ ਹਲਕਾ ਸੈਂਟਰ ਦੇ ਵਿੱਚ ਢੋਕਾ ਮੁਹੱਲਾ ਵਾ, ਤੁਸੀਂ ਸਾਰੇ ਪ੍ਰੈਸ ਵਾਲੇ ਵੀਰ ਜਾਣਦੇ ਹੋ। ਪਹਿਲੀ ਵਾਰ ਹੋਇਆ ਉਸ ਮੁਹੱਲੇ ਦੇ ਵਿੱਚ ਜਿਹੜਾ ਅੱਜ ਵੀ ਇੰਨੀ ਬਰਸਾਤ ਹੋਣ ਦੇ ਬਾਵਜੂਦ ਅੱਜ ਵੀ ਪਾਣੀ ਨਹੀਂ ਆਇਆ ਉੱਥੇ, ਕਿਉਂਕਿ ਕੰਮ ਕਰਨ ਦੀ ਸਾਡੀ ਨੀਅਤ ਤੇ ਨੀਤੀ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂਗਾ, ਚਾਹੇ ਐਮਐਲਏ ਸਾਥੀ ਨੇ ਮੇਰੇ, ਚਾਹੇ ਸਾਡੇ ਮੇਅਰ ਸਾਹਿਬ ਨੇ, ਚਾਹੇ ਕੌਂਸਲਰ ਨੇ। ਇਹ ਜਿਹੜਾ ਅੱਜ ਦਾ ਘਟਨਾ ਵਾਪਰੀ ਆ, ਇਹ ਇੱਕ ਆਪਾਂ ਮਨਸ਼ਾ ਬਣਾ ਕੇ ਆਈਏ ਵੀ ਆਪਾਂ ਅੱਜ ਇਹ ਕੰਮ ਕਰਨ ਲਈ ਚੱਲੇ ਆ। ਅੱਜ ਉਹਨਾਂ ਦੀ ਨੀਅਤ ਸੀਗੀ ਵੀ ਉਹ ਮੇਅਰ ਸਾਹਿਬ ਦੇ ਨਾਲ ਜਿਹੜਾ ਗਲਤ ਲੈਂਗੁਏਜ ਬੋਲ ਕੇ ਗਏ ਆ, ਉਹ ਉਹਨਾਂ ਦੀ ਸੋਚ ਆ। ਮੈਂ ਉਹਨਾਂ ਦੀ ਸੀਨੀਅਰ ਲੀਡਰਸ਼ਿਪ, ਜੋ ਸਾਡੇ ਹਾਈ ਕਮਾਂਡ ਦੇ ਪ੍ਰਤੀ ਤੇ ਸਾਡੀ ਪਾਰਟੀ ਦੇ ਪ੍ਰਤੀ ਜੋ ਬੋਲ ਕੇ ਗਏ ਆ, ਇੱਥੋਂ ਪਤਾ ਲੱਗਦਾ ਵੀ ਉਹਨਾਂ ਨੂੰ ਹਜੇ ਤਾਜੀ ਤਾਜੀ ਹਲਕਾ ਵੈਸਟ ਦੇ ਲੋਕਾਂ ਨੇ ਅਕਲ ਸਿਖਾਈ ਆ। ਇੱਥੋਂ ਤਾਜ਼ਾ ਤਾਜ਼ਾ ਉਹਨਾਂ ਦੀਆਂ ਜਿਹੜੀਆਂ ਹਾਰ ਹੋਈ ਆ, ਉਹਦੀ ਬੁਖਲਾਹਟ ਆ ਇੱਕ ਉਹਨਾਂ ਦੀ ਹਾਈ ਕਮਾਂਡ ਦੀ, ਜਿਹੜਾ ਉਹਨਾਂ ਦੇ ਅੱਜ ਸੀਨੀਅਰ ਚਾਹੇ ਪ੍ਰਧਾਨ ਲਾ ਲਓ, ਚਾਹੇ ਜਨਰਲ ਸੈਕਟਰੀ ਲਾ ਲਓ, ਇਹ ਉਹਨਾਂ ਦੀ ਬੁਖਲਾਹਟ ਆ। ਅਸੀਂ ਆਪਣੀ ਨੀਅਤ ਤੇ ਨੀਤੀ ਨਾਲ ਕੰਮ ਕਰ ਰਹੇ ਆ, ਲੁਧਿਆਣੇ ਦਾ ਵਿਕਾਸ ਕਰਨਾ, ਪੰਜਾਬ ਦਾ ਵਿਕਾਸ ਕਰਨਾ। ਔਰ ਕੋਈ ਸਾਡੇ ਵੱਲੋਂ, ਸਾਨੂੰ ਤਾਂ ਇਸ ਗੱਲ ਦਾ ਮਾਣ ਆ, ਇੱਕ ਮਹਿਲਾ ਜਿਹੜੀ ਸਾਨੂੰ ਮੇਅਰ ਮਿਲੀ ਆ, ਪਹਿਲੀ ਵਾਰ ਸਾਡੀ ਪਾਰਟੀ ਨੇ ਲੁਧਿਆਣੇ ਨੂੰ ਦਿੱਤੀ ਆ। ਅੱਜ ਉਹ ਕੰਮ ਕਰ ਰਹੀ ਆ ਜ਼ਮੀਨੀ ਲੈਵਲ ਤੇ, ਹਰ ਚਾਹੇ ਭਾਜਪਾ ਦਾ ਕੌਂਸਲਰ ਆ, ਚਾਹੇ ਕਾਂਗਰਸ ਦਾ ਕੌਂਸਲਰ ਆ, ਚਾਹੇ ਸਾਡੀ ਆਪਣੀ ਪਾਰਟੀ ਦਾ, ਚਾਹੇ ਅਕਾਲੀ ਦਲ ਦਾ ਵਾ। ਕੰਮ ਕਰਨ ਦੇ ਵਿੱਚ ਸਾਡਾ ਕੋਈ ਕਿਸੇ ਦੇ ਨਾਲ ਵਿਤਕਰਾ ਨਹੀਂਗਾ, ਕਿਉਂਕਿ ਲੁਧਿਆਣੇ ਦਾ ਵਿਕਾਸ ਹੈ ਇਹ। ਲੁਧਿਆਣੇ ਦਾ ਸਾਫ਼ ਕਰਨਾ ਵਾ ਆਪਾਂ, ਇਹ ਇਕੱਲਾ ਕਿਸੇ ਇਲਾਕੇ ਦਾ ਜਾਂ ਵਾਰਡ ਦਾ ਨਹੀਂ ਹੈਗਾ। ਆਪਾਂ ਕੰਮ ਕਰਾਂਗੇ। ਜੇ ਕੋਈ ਹੋਰ ਗੱਲ ਹੈਗੀ ਤਾਂ ਤੁਸੀਂ ਆਪ ਜਾਣਦੇ ਹੋ ਪ੍ਰੈਸ ਵਾਲੇ ਕਿ ਜਿਹੜੇ ਬੰਦੇ ਅੱਜ ਵੀ ਧਰਨੇ ਤੇ ਬੈਠੇ ਸੀਗੇ, ਉਹਨਾਂ ਦੇ ਨਾਲ ਲਾ ਲਓ ਤੁਸੀਂ, ਪਿਛਲੇ ਦਿਨੀ ਮੈਂ ਆਪਣੇ ਹਲਕੇ ਦੀ ਉਹ ਕਰਦਾ, ਮੇਰੇ ਹਲਕਾ ਸੈਂਟਰ ਦੇ ਆ, ਉਹਨਾਂ ਨੇ ਪਾਣੀ ਦੀ ਟੈਂਕੀ ਇੱਕ ਬਣਾਉਣੀ ਸੀ। ਉਹ ਮੇਰੇ ਕੋਲ ਹਲਾ ਮੇਅਰ ਸਾਹਿਬ ਦੇ ਤਾਂ ਨਹੀਂ ਉਹ ਧਿਆਨ ਚ ਆਇਆ, ਉਹ ਕੱਲਾ ਮੇਰੇ ਕੋਲ ਆਏ ਆ। ਮੈਂ ਉਸ ਹਲਕੇ ਦਾ ਐਮਐਲਏ ਆ ਸੈਂਟਰ ਦਾ। ਉਹ ਮੈਨੂੰ ਕਹਿੰਦੇ ਜੀ ਆ ਪਾਣੀ ਦੀ ਟੈਂਕੀ ਸਾਡੇ ਸੰਘ ਵਾਲੇ ਜਿਹੜੇ ਆ ਉਹ ਇੱਥੇ ਕਰਦੇ ਆ, ਜੇ ਅੱਗੇ ਪਿੱਛੇ। ਮੈਂ ਭਾਜਪਾ ਦੇ ਕੌਂਸਲਰ ਨੂੰ ਲੈ ਕੇ ਗਿਆ, ਤੁਸੀਂ ਨੀਅਤ ਤੇ ਨੀਤੀ ਦੀ ਗੱਲ ਕਰਦੇ ਹੋ, ਮੈਂ ਉਹਨੂੰ ਲੈ ਕੇ ਗਿਆ ਵੀ ਤੁਸੀਂ ਦੱਸੋ ਕਿੱਥੇ ਬਣਾਈਏ। ਜਿੱਥੇ ਉਹਨਾਂ ਨੇ ਕਿਹਾ ਬੇਸ਼ੱਕ ਤੁਸੀਂ ਪੁੱਛ ਸਕਦੇ ਹੋ। ਫਿਰ ਸਾਡੀ ਨੀਅਤ 'ਚ ਕਿਵੇਂ ਸ਼ੱਕ ਕੀਤਾ ਜਾ ਸਕਦਾ? ਫਿਰ ਸਾਡੀ ਮੇਅਰ ਕਿਵੇਂ ਗਲਤ ਹੋ ਸਕਦੇ ਨੇ?
ਸ਼ਹੀਦੀ ਪਾ ਦੀ ਗੱਲ ਕਰਦੇ ਪਏ, ਉਹ ਬੰਦੇ ਇਕੱਠੇ ਹੋਏ ਆ, ਡਾਕਟਰ ਵਿਨੋਦ ਕਪੂਰ ਸੀ ਉੱਥੇ ਖੜੇ, ਕੱਲ ਵੀ ਹੋਏ ਸੀ। ਉਹ ਕਹਿੰਦੇ ਸੀ ਸ਼ਾਖਾ ਵਾਲੇ ਬੰਦੇ ਵਿਰੋਧ ਕਰਦੇ ਪਏ, ਜਿੱਥੇ ਟੈਂਕੀ ਤੁਸੀਂ ਲਗਾਉਣਾ ਚਾਹੁੰਦੇ ਹੋ, OHSR company ਲਗਾਉਣਾ ਚਾਹੁੰਦੀ ਠੇਕੇਦਾਰ, ਲੇਕਿਨ ਉੱਥੇ ਜਿਹੜਾ ਜਗ੍ਹਾ ਹੈ ਉੱਥੇ NGT ਦੇ ਅੰਦਰ ਤੁਹਾਡਾ ਮਾਮਲਾ ਵੀ ਚੱਲਾ ਗਿਆ ਤੇ ਪੇੜ ਕੱਟਣੇ ਪਊਗੇ। ਪੇੜ ਕੱਟੋਗੇ ਤੁਸੀਂ ਪਹਿਲਾਂ?
ਕਪੂਰ ਸਾਹਿਬ ਦੀ ਜਿਹਦੀ ਅੰਦੀ ਤੁਸੀਂ ਗੱਲ ਕਰਦੇ ਹੋ, ਉਹ ਇੱਕ ਮਹੱਲਾ ਨਿਵਾਸੀ ਆ। ਤੁਸੀਂ ਅਗਰ ਅੱਜ ਦੇ ਮੈਂ ਭਾਜਪਾ ਇੱਕ ਮੈਂ ਤੁਹਾਨੂੰ ਮੈਂ ਉਹਨਾਂ ਨਾਲ ਮੈਂ ਉਸ ਹਲਕੇ ਦਾ ਸੇਵਾਦਾਰ ਹਾਂ।
ਰੈਜ਼ੀਡੈਂਸ਼ੀਅਲ ਸਾਰੇ ਪੁਰਾਣੇ ਜੀ, ਬਿਲਕੁਲ।
ਮੈਂ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਨੂੰ ਇਹ ਦੱਸਣਾ ਚਾਹੁੰਦਾ ਬਈ ਭਾਜਪਾ ਸਾਡੇ ਨਾਲ ਕਿਵੇਂ ਨੀਅਤ ਤੇ ਸ਼ੱਕ ਕਰ ਸਕਦੀ ਹੈ ਸਾਡੀ। ਸਾਡੇ ਮੇਅਰ ਉਹਨਾਂ ਦੇ ਪ੍ਰਤੀ ਵੀ ਉਹੋ ਜਿਹਾ ਕੰਮ ਕਰ ਰਿਹਾ, ਸਾਡੇ ਪ੍ਰਤੀ ਵੀ ਉਹੋ ਜਿਹਾ ਕੰਮ ਕਰ ਰਹੇ ਆ, ਫਿਰ ਉਹਨਾਂ ਦੀ ਨੀਅਤ ਦੇ ਉੱਤੇ ਕਿਉਂ ਸ਼ੱਕ ਕੀਤਾ ਜਾ ਰਿਹਾ?
ਸ਼ੱਕ ਨਹੀਂ ਹੈ ਤੁਹਾਡੇ ਕੰਮ, ਦੇਖੋ ਤੁਹਾਡੇ ਕੰਮ ਤੇ ਸ਼ੱਕ ਨਹੀਂ, ਸੈਂਟਰ ਹਲਕੇ ਨਾ ਨਾਰਥ ਹਲਕੇ ਕੋਈ ਸ਼ੱਕ ਨਹੀਂ ਹੈ।
ਨਹੀਂ, ਕਿਸੇ ਵੀ ਹਲਕੇ ਦੀ ਲਾਓ।
ਮਸਲਾ ਸ਼ਹੀਦੀ ਪਾਰਕ ਟੈਂਕੀ ਦਾ ਮਸਲਾ ਵੀ ਟੈਂਕੀ
ਮੇਰੀ ਬੇਨਤੀ ਸੁਣ ਲਿਓ।
ਪੇੜ ਕੱਟਣੇ ਜ਼ਰੂਰੀ ਹੈ? ਪੇੜ
ਬਿਲਕੁਲ ਨਹੀਂ, ਇੱਕ ਪੇੜ ਵੀ ਨਹੀਂ ਕੱਟਿਆ ਜਾਊਗਾ। ਮੈਂ ਤੁਹਾਡੀ ਆ ਸਾਰੀ ਪ੍ਰੈਸ ਦੀ ਹਾਜ਼ਰੀ 'ਚ ਕਹਿ ਰਿਹਾ। ਪਰ ਇਹ ਨਹੀਂ ਹੈਗਾ ਵੀ ਆਟਾ ਗੁੰਨਦੀ ਹਿਲਦੀ ਕਿਉਂ ਆ। ਉਹ ਮਿਸਾਲ ਭਾਜਪਾ ਦੀ ਨਹੀਂ ਚੱਲੂਗੀ ਇਸ ਕੰਮ ਦੇ ਵਿੱਚ। ਭਾਜਪਾ ਜਿਹੜਾ ਕੰਮ ਆ ਲੁਧਿਆਣੇ ਦਾ ਵਿਕਾਸ ਕਰਨਾ, ਸਾਡੀ ਮੈਂ ਪਹਿਲਾਂ ਜਿਵੇਂ ਕਿਹਾ ਵਾ, ਨੀਅਤ ਤੇ ਨੀਤੀ ਦੇ ਉੱਤੇ ਵਿੱਚ ਕੋਈ ਸ਼ੱਕ ਨਾ ਕਰੇ।
ਸਰ, ਨੀਅਤ ਦੀ ਤੁਸੀਂ ਗੱਲ ਕਰ ਰਹੇ ਹੋ, ਆਪਾਂ ਸਾਰੀਆਂ ਚੀਜ਼ਾਂ ਨਾਲ ਸਹਿਮਤ ਹੋ ਜਾਂਦੇ ਆ।
ਅੱਜ ਦੇ ਜੋ ਵੀ ਅੱਜ ਇਸ਼ੂ ਹੋਇਆ, ਉਹਨੂੰ ਆਪਾਂ ਇੱਕ ਪੋਲੀਟੀਕਲ ਪ੍ਰੋਪਾਗੈਂਡਾ ਮੰਨ ਸਕਦੇ ਹਾਂ, ਕਿਉਂਕਿ ਭਾਜਪਾ ਦੇ ਚਲੋ Let me finish first.
ਨਹੀਂ ਹੈ ਹੀ ਆ ਉਹ। ਹਾਂਜੀ।
ਉਹ ਇੱਕ ਪੋਲੀਟੀਕਲ ਪ੍ਰੋਪਾਗੈਂਡਾ ਉਹਨੂੰ ਆਪਾਂ ਮੰਨ ਲੈਂਦੇ ਹਾਂ, ਲੇਕਿਨ ਪੂਰੇ ਪੰਜਾਬ ਦੇ ਵਿੱਚ ਆਪ ਦਾ ਵਿਰੋਧ ਹੋ ਰਿਹਾ, ਉਹਦਾ ਕੀ ਰੀਜ਼ਨ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿਸ ਚੀਜ਼ ਦਾ ਵਿਰੋਧ ਹੋ ਰਿਹਾ ਜੀ?
ਦੇਖੋ, ਉਹ ਵੀ ਤੁਹਾਨੂੰ
ਹਾਂਜੀ।
ਕਿਸ ਚੀਜ਼ ਦਾ ਵਿਰੋਧ ਹੋ
ਲੈਂਡ ਪੂਲਿੰਗ ਪਾਲਿਸੀ ਬਾਰੇ ਫਿਰ ਸਰ ਤੁਸੀਂ ਅਵੇਅਰ ਨਹੀਂ ਹੋ ਜਾਂ ਤੇ ਸੀਐਮ ਸਾਹਿਬ ਦੀਆਂ ਪੋਸਟਾਂ ਤੇ ਤੁਸੀਂ ਦੇਖੋ, ਜੇ 100 ਕਮੈਂਟ 97 ਨੈਗੇਟਿਵ।
ਸਰ, ਅਵੇਅਰ ਦੀ ਗੱਲ ਨਹੀਂ, ਮੈਂ ਤਾਂ
ਤੁਸੀਂ ਸਾਨੂੰ ਆਪਣਾ ਸਵਾਲ ਹੀ ਨਹੀਂ ਪੂਰਾ ਦੱਸਿਆ ਸੀ ਕਿਉਂ ਤੁਹਾਡੇ ਪ੍ਰਤੀ।
ਆਪਾਂ ਜਿਸ ਮੁੱਦੇ ਤੇ ਬੈਠੇ, ਆਪਾਂ ਉਸ ਮੁੱਦੇ ਤੇ ਗੱਲ ਕਰ ਲਈਏ, ਚੰਗੀ ਗੱਲ ਹੈ।
ਇੱਕ ਸਵਾਲ ਆ, ਅੱਜ ਤੁਹਾਡੇ ਇੱਕ ਕੌਂਸਲਰ ਦੇ ਪਤੀ ਨੇ ਪਾਇਆ ਪੋਸਟ ਪਾਈ, ਉਦੋਂ ਬਾਅਦ ਉਹਦਾ ਕੰਮ ਹੋਇਆ। ਇੱਕ ਆਮ ਆਦਮੀ ਪਾਰਟੀ ਦੇ ਕੌਂਸਲਰ ਦੇ ਜੇ ਉਹਨੂੰ ਹੀ ਪੋਸਟ ਪਾਉਣੀ ਪੈ ਜਾਵੇ, ਫਾਇਦਾ ਕੀ ਹੈ? ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ, ਦੱਸ ਦਿਓ। ਅੱਜ ਮਨੀਸ਼ਾ ਤੁਹਾਡੇ ਪਿੱਛੇ ਖੜੇ ਨੇ, ਬੜਾ ਉਹ ਹੋਇਆ ਦੇਖ ਕੇ ਵੀ ਜਦ ਇਹਨਾਂ ਨੂੰ ਪੋਸਟਾਂ ਪਾਉਣੀਆਂ ਪੈ ਰਹੀਆਂ ਨੇ, ਆਮ ਬੰਦੇ ਦਾ ਕੰਮ ਕਿਵੇਂ ਹੋਊਗਾ?
ਪਿੱਛੇ ਖੜੇ ਆ।
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕਈ ਵਾਰ ਜਜ਼ਬਾਤੀ ਹੋ ਕੇ ਉਹ ਸਾਡੇ ਸਰੀਰ ਦਾ ਅੰਗ ਆ।
ਨਹੀਂ,
ਜੇ ਉਹਨੂੰ ਕੋਈ ਹੈ, ਜੇ ਉਹਨੂੰ ਨਹੀਂ ਹੈ ਹੀ ਗੋਗੀ, ਅੱਜ ਵੀ ਸਾਡੇ ਸਰੀਰ ਦਾ ਅੰਗ ਆ ਗੋਗੀ, ਕੋਈ ਸਾਡਾ ਦੇਖੋ, ਗੱਲ ਸੁਣੋ ਮੇਰੀ, ਜਜ਼ਬਾਤੀ ਸਾਡੇ 'ਚ ਕੰਮ ਕਰਨ ਦਾ ਜੋਸ਼ ਆ, ਇਹਨੂੰ ਤਾਂ ਜੋਸ਼ ਕਹਿੰਦੇ ਆ।
ਆਪਣਾ ਪੱਥਰ ਆਪ ਹੀ ਤੋੜਿਆ ਸੀ।
ਇਹਦੇ ਵਿੱਚ ਹੀ ਜੋਸ਼ ਨਾਲ ਕੋਈ ਬੰਦਾ
ਸਰ, ਉਹਨਾਂ ਜਜ਼ਬਾਤਾਂ 'ਚ ਅਨਮੋਲ ਗਗਨ ਮਾਨ ਜੀ ਨੇ
ਜਿਹੜੇ ਮੁੱਦੇ ਤੇ ਆਪਾਂ ਬੈਠੇ ਉਸੇ ਗੱਲ ਕਰ ਲਈਏ।
ਪੱਪੀ ਸਾਹਿਬ, ਉਹਨਾਂ ਜਜ਼ਬਾਤਾਂ 'ਚ ਹੀ ਮੈਡਮ ਅਨਮੋਲ ਗਗਨ ਮਾਨ ਜੀ ਨੇ ਅਸਤੀਫਾ ਦਿੱਤਾ ਸੀਗਾ, ਜਿਹੜਾ ਬਾਅਦ 'ਚ ਚਲੋ ਐਕਸੈਪਟ ਨਹੀਂ ਕੀਤਾ।
ਦੇਖੋ, ਅੱਜ ਆਪਾਂ ਜਿਹੜੇ ਮੁੱਦੇ ਤੇ ਬੈਠੇ ਆ, ਤੁਸੀਂ ਉਹ ਮੁੱਦਿਆਂ ਲਈ ਇੱਕ ਅਲੱਗ ਆਪਾਂ ਤੁਹਾਡੇ ਨਾਲ ਕਰ ਸਕਦੇ ਆ। ਤੁਸੀਂ ਅੱਜ ਜਿਹੜਾ ਸਾਡੇ ਮੇਅਰ ਸਾਹਿਬ ਨਾਲ ਜੋ ਭਾਜਪਾ ਨੇ ਇੱਕ ਮੁੱਦਾ ਬਣਾ ਕੇ ਅੱਜ ਉੱਥੇ ਘਿਨਾਉਣੀ ਹਰਕਤ ਕੀਤੀ ਆ, ਉਹ ਗਲਤ ਆ, ਉਹਦੀ ਅਸੀਂ ਨਿੰਦਿਆ ਕਰਦੇ ਆ। ਰਾਜਨੀਤੀ ਤੋਂ ਉੱਪਰ ਉੱਠ ਕੇ ਅਸੀਂ ਆਮ ਆਦਮੀ ਪਾਰਟੀ ਦਾ ਹਰ ਵਲੰਟੀਅਰ, ਹਰ ਐਮਐਲਏ, ਹਰ ਲੁਧਿਆਣੇ ਦੇ ਮੇਅਰ, ਅਸੀਂ ਸਾਰੇ ਹੀ ਲੁਧਿਆਣੇ ਦੇ ਵਿਕਾਸ ਲਈ 24 ਘੰਟੇ ਹਾਜ਼ਰ ਹਾਂ ਔਰ ਲੁਧਿਆਣੇ ਦੇ ਵਿਕਾਸ ਨੂੰ ਕਦੇ ਪਿੱਛੇ ਨਹੀਂ ਰਹਿਣ ਦਿੱਤਾ ਜਾਊਗਾ।
ਮਨੀਸ਼ਾ ਜੀ ਦੀ ਗੱਲ ਕੀਤੀ ਹੈ, ਮਨੀਸ਼ਾ ਸਾਹਮਣੇ ਖੜੇ ਨੇ। ਜਦੋਂ ਜਦੋਂ ਇਹਨਾਂ ਦਾ ਹੁਕਮ ਹੋਇਆ, 1 ਮਿੰਟ ਚ ਪੁੱਛੋ।
ਇਹ ਸਵਾਲ ਸਾਡਾ ਇਹ ਸੀ, ਕਰਨਾ ਕਿਉਂ ਪੈ ਗਿਆ?
ਓਹੋ ਯਾਰ, ਮੈਂ ਜਿਹਦੇ ਪ੍ਰੈਸ਼ਰ ਸਾਹਿਬ ਨੇ ਕਿਹਾ ਕੋਈ ਜਜ਼ਬਾਤ ਚ, ਆਪਾਂ ਤਾਂ ਜਦੋਂ ਵੀ ਕੋਈ ਗੱਲ ਹੁੰਦੀ ਨਾ, ਜਦੋਂ ਫੋਨ ਆਉਂਦਾ, ਅਸੀਂ ਤਾਂ 1 ਮਿੰਟ ਚ।
ਨਹੀਂ, ਉਹ ਤਾਂ ਕਹਿੰਦੇ ਵੀ ਐਮਐਲਏ ਸਾਹਿਬ ਸਾਡੀ ਸੁਣਦੇ ਨੇ, ਸਾਰੇ ਸੁਣਦੇ ਨੇ, ਮੇਅਰ ਸਾਹਿਬ ਸੁਣਦੇ ਨੇ, ਪਰ ਅਫਸਰ ਨਹੀਂ ਸੁਣਦੇ। ਉਹ ਤਾਂ ਕਹਿੰਦੇ ਐਮਐਲਏ ਦਾ ਸਾਡੇ ਸਭ ਤੋਂ ਵਧੀਆ ਬੰਦੇ ਨੂੰ ਕਿਹਾ।
ਜਿਹੜਾ ਨਹੀਂ ਅਫਸਰ ਸੁਣੂਗਾ, ਤੁਹਾਡੇ ਰਾਹੀਂ ਵੀ ਦੱਸ ਰਿਹਾ, ਚਾਹੇ ਸਾਡਾ ਦਾ ਛੱਡੋ, ਅਮਨੀਸ਼ ਸ਼ਾਹ ਦਾ ਸਾਡੀ ਪਾਰਟੀ ਦਾ, ਚਾਹੇ ਭਾਜਪਾ ਦਾ ਕੌਂਸਲਰ ਹੋਵੇ, ਚਾਹੇ ਅਕਾਲੀ ਦਲ ਦਾ, ਚਾਹੇ ਬੀਜੇਪੀ ਦਾ, ਹਰ ਅਫਸਰ ਹਰ ਪਾਰਟੀ ਦੇ ਚੁਣੇ ਹੋਏ ਨੁਮਾਇੰਦੇ ਦੀ ਗੱਲ ਸੁਣੂਗਾ।
ਮੈਂ ਵਿਦ ਪ੍ਰੂਫ ਦੇ ਦਿੰਦਾ ਸਰ, ਲੁਧਿਆਣਾ ਪੁਲਿਸ ਪਾਰਟੀ ਦੇ ਕੰਟਰੋਲ 'ਚ ਨਹੀਂ ਹੈਗੀ, ਮੈਂ ਪ੍ਰੂਫ ਦੇ ਦਿੰਦਾ।
ਇਹ ਅੱਜ ਦਾ ਮੁੱਦਾ ਨਹੀਂਗਾ, ਫਿਰ ਆਪਾਂ ਅਲੱਗ ਕਰ ਲਾਂਗੇ, ਕੱਲ ਨੂੰ ਰੱਖ ਲਾਂਗੇ। Thank you, thank you ਜੀ।